ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਹੈ।
ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਦਾਅਵਾ ਕੀਤਾ ਗਿਆ ਸੀ ਸਰਕਾਰ ਬਣਦਿਆਂ ਕਿ ਪੰਜਾਬ ਦੇ ਪਿੰਡਾਂ ਅਤੇ ਸ਼ਹਿਰਾਂ ਦੀ ਨੁਹਾਰ ਬਦਲੀ ਜਾਵੇਗੀ, ਜਿਸ ਨੂੰ ਲੈ ਕੇ ਨਗਰ ਸੁਧਾਰ ਟਰਸਟ ਵੱਲੋਂ ਵੀ ਲਗਾਤਾਰ ਉਪਰਾਲੇ ਕੀਤੇ ਜਾਂਦੇ ਨੇ। ਜੇਕਰ Faridkot ਦੇ ਨਗਰ ਸੁਧਾਰ ਟਰਸਟ ਦੀ ਗੱਲ ਕੀਤੀ ਜਾਵੇ ਤਾਂ ਪਿਛਲੇ ਕਾਫੀ ਲੰਮੇ ਸਮੇਂ ਤੋਂ Faridkot ਦੇ ਵਿੱਚ ਕੋਈ ਵੀ ਕੰਮ ਨਗਰ ਸੁਧਾਰ ਟਰਸਟ ਵੱਲੋਂ ਨਹੀਂ ਕੀਤਾ ਗਿਆ ਸੀ। ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੇ ਗੁਰਤੇਜ ਸਿੰਘ ਖੋਸਾ ਨੂੰ ਇੱਥੋਂ ਦਾ ਚੇਅਰਮੈਨ ਲਗਾਇਆ ਗਿਆ ਸੀ ਅਤੇ ਉਹਨਾਂ ਵੱਲੋਂ ਲਗਾਤਾਰ ਧੜੱਲੇ ਨਾਲ ਕੰਮ ਕੀਤਾ ਗਿਆ ਅਤੇ ਉਹਨਾਂ ਵੱਲੋਂ 3 ਦੇ ਕਰੀਬ ਕਲੋਨੀਆਂ ਵੀ ਤਿਆਰ ਕੀਤੀਆਂ ਜਾ ਰਹੀਆਂ ਸੀ ਅਤੇ ਹੋਰ ਵੀ ਪ੍ਰੋਜੈਕਟ ਉਹਨਾਂ ਵੱਲੋਂ ਤਿਆਰ ਕੀਤੇ ਗਏ ਸੀ ਅਤੇ ਇੱਕ ਵਾਰ ਫੇਰ ਬੁਲੰਦੀਆਂ ਦੇ ਰਾਹ ਤੇ ਇੰਪਰੂਵ ਟਰਸਟ ਚੱਲਿਆ ਸੀ। ਪਰ ਪਿਛਲੇ ਸਮੇਂ ਦੇ ਵਿੱਚ ਉਹਨਾਂ ਦੀ ਥਾਂ ਤੇ ਹੁਣ ਗਗਨ ਸਿੰਘ ਧਾਲੀਵਾਲ ਨੂੰ ਇੰਪਰੂਵ ਟਰਸਟ ਦਾ ਚੇਅਰਮੈਨ ਲਗਾਇਆ ਗਿਆ ਹੈ। ਕੁਝ ਸਮਾਂ ਪਹਿਲਾਂ ਇਹ ਇੰਟਰਵਿਊ ਗੁਰਤੇਜ ਸਿੰਘ ਖੋਸਾ ਦੀ ਕੀਤੀ ਗਈ ਸੀ, ਜਦੋਂ ਉਹ ਇੰਪਰੂਵ ਟਰਸਟ ਦੇ ਚੇਅਰਮੈਨ ਸਨ। ਹੁਣ ਉਹ ਸਾਬਕਾ ਚੇਅਰਮੈਨ ਹਨ ਅਤੇ ਉਹਨਾਂ ਦੀ ਥਾਂ ਤੇ ਹੁਣ ਗਗਨ ਸਿੰਘ ਧਾਲੀਵਾਲ ਇੰਪਰੂਵ ਟਰਸਟ ਦੇ ਨਵੇਂ ਚੇਅਰਮੈਨ ਹਨ। ਤੁਸੀਂ ਵੀ ਸੁਣੋ ਇਸ ਮੌਕੇ ਹੋਰ ਕੀ ਵਧੇਰੇ ਜਾਣਕਾਰੀ ਸਾਂਝੀ ਕੀਤੀ ਇੰਪਰੂਵ ਟਰਸਟ ਦੇ ਸਾਬਕਾ ਚੇਅਰਮੈਨ ਗੁਰਤੇਜ ਸਿੰਘ ਖੋਸਾ ਨੇ।
ਦੇਖੋ ਜੀ, ਜਦੋਂ ਵੀ ਕੋਈ ਕਿਸੇ ਬੰਦਾ ਚੁਣਿਆ ਜਾਂਦਾ ਕਿਸੇ ਅਹੁਦੇ ਲਈ, ਤਾਂ ਉਹ ਤੇ ਅਪੇਖਸ਼ਾਵਾਂ ਹੁੰਦੀਆਂ ਸਰਕਾਰ ਨੂੰ ਵੀ ਤੇ ਲੋਕਾਂ ਨੂੰ। ਕੋਸ਼ਿਸ਼ ਕਰ ਰਹੇ ਹਾਂ ਉਹਨਾਂ ਦੇ ਉੱਤੇ ਖਰੇ ਉਤਰੀਏ। ਸੋ ਉਸੇ ਤਰੀਕੇ ਨਾਲ ਜੋ ਵੀ ਇੰਪਰੂਵਮੈਂਟ ਟਰਸਟ ਦਾ ਹਾਲ ਸੀਗਾ, ਉਸ ਨੂੰ ਦੇਖਦੇ ਹੋਏ ਉਹਨੂੰ ਵਿਚਾਰਿਆ, ਉਹਨੂੰ ਪੜ੍ਹਿਆ, ਜੋ ਉਹਦੇ ਲਈ ਕਰ ਸਕਦੇ ਸੀ ਆਪਦੇ ਵੱਲੋਂ ਬੈਸਟ ਕਰ ਰਹੇ ਹਾਂ। ਕਿਉਂਕਿ ਇਤਿਹਾਸ ਬੋਲਦਾ Faridkot ਦੇ ਵਿੱਚ ਰੈਜ਼ੀਡੈਂਸ਼ੀਅਲ ਕਲੋਨੀ ਇੱਕ ਹੀ ਕੱਟੀ ਆ ਹੁਣ ਤੱਕ, ਜਦੋਂ ਦਾ ਇੰਪਰੂਵਮੈਂਟ ਟਰਸਟ 1974 ਦਾ ਹੋਂਦ 'ਚ ਆਇਆ, ਹਨਾ। ਹੁਣ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਇਸ ਸਾਲ ਦੇ ਵਿੱਚ ਹੀ ਤੁਹਾਨੂੰ 3 ਕਲੋਨੀਆਂ Faridkot ਦੇ ਵਿੱਚ ਵਧੀਆ ਬਣਾ ਕੇ ਉਹਨਾਂ ਦਾ ਕੰਮ ਪੂਰਾ ਕਰਕੇ ਪੂਰਾ ਲੋਕਾਂ ਨੂੰ ਸਹੂਲਤਾਂ ਨਾਲ ਲੈਸ, ਜੋ ਪੁਰਾਣੀ ਵੀ ਗਿਆਨੀ ਜੈਲ ਸਿੰਘ ਕਲੋਨੀ ਬਣੀ, ਉਹਦੇ ਵਿੱਚ ਪ੍ਰੀ ਮਿਕਸ ਦੇ ਜਾਂ ਪਾਰਕਿੰਗ ਦੇ ਜਾਂ ਕੋਈ ਪਾਰਕਾਂ ਵਗੈਰਾ ਦੇ ਟੈਂਡਰ ਵਗੈਰਾ ਸੀ, ਉਹ ਵੀ ਲਾ ਚੁੱਕੇ ਹਾਂ। ਉਹ ਵੀ ਬਸ ਮਾਰਚ ਤੋਂ ਬਾਅਦ ਪ੍ਰੀ ਮਿਕਸ ਵਗੈਰਾ ਪੈ ਜਾਣਾ। ਤੇ ਜਿਹੜੀਆਂ ਨਵੀਆਂ ਉਹਨਾਂ ਦੇ ਵਿੱਚ ਸਾਰੀਆਂ ਦੇ ਕੰਮ ਚੱਲੀ ਜਾਂਦਾ। ਬਾਕੀ ਜਿੰਨਾ ਵੀ ਮਿੱਟੀ ਦਾ ਸੈਂਡ ਫਿਲਿੰਗ ਦਾ ਕੰਮ ਬਹੁਤ ਜ਼ਿਆਦਾ ਸੀਗਾ, ਉਹ ਚਲੋ ਸਾਡੇ ਕੁਦਰਤ ਵੀ ਸਾਥ ਦਿੰਦੀ ਹੈ ਜਦੋਂ ਸੱਚੇ ਦਿਲੋਂ ਕੰਮ ਕਰਦੇ ਆ। ਨਹਿਰਾਂ ਤੋਂ ਮਿੱਟੀ ਬਹੁਤ ਪੈ ਰਹੀ ਆ, ਤਾਂ ਉਹ ਓਨੀ ਸਪੀਡ ਨਾਲ ਛੇਤੀ ਅਸੀਂ ਲੋਕਾਂ ਦੇ ਸਪੁਰਦ ਕਰਾਂਗੇ। ਆਹ ਤੁਹਾਡੇ ਸਾਹਮਣੇ ਨਕਸ਼ੇ ਪਏ ਨੇ, ਪ੍ਰੋਪਰਲੀ ਲੋਕਾਂ ਨੂੰ ਮਿਸਗਾਈਡ ਕਰੇ ਤੋਂ ਬਿਨਾਂ ਹਰ ਚੀਜ਼ ਦਿਖਾ ਕੇ ਸਪਸ਼ਟ ਕਰਕੇ ਅਸੀਂ ਲੋਕਾਂ ਦੇ ਸਪੁਰਦ ਕਰਾਂਗੇ ਇਹਨਾਂ ਨੂੰ। ਸਾਰੀਆਂ ਕਲੋਨੀਆਂ ਦੇ ਵਿੱਚ ਜਿਵੇਂ ਕਨੈਕਸ਼ਨ ਵਗੈਰਾ ਹੁੰਦੇ ਆ ਜਾਂ ਸੜਕਾਂ ਬਣ ਜਾਂਦੀਆਂ, ਫਿਰ ਕਨੈਕਸ਼ਨਾਂ ਲਈ ਪੱਟਦੇ ਆ। ਬਸ ਅਸੀਂ ਉਹ ਸੋਚ ਨਾਲ ਚੱਲ ਰਹੇ ਹਾਂ ਕਿ ਹਰ ਚੀਜ਼ ਪਹਿਲਾਂ ਹੀ ਪਲਾਟ ਦੇ ਵਿੱਚ ਹੋਵੇ, ਕਿ ਕੋਈ ਬਾਅਦ ਚ ਉਹਨੂੰ ਡੈਮੇਜ ਨਾ ਕੀਤਾ ਜਾਵੇ ਕਿਸੇ ਚੀਜ਼ ਨੂੰ। ਤੇ ਗਰੀਨਰੀ ਤੇ ਬੜਾ ਧਿਆਨ ਦੇ ਰਹੇ ਆ ਕਿ ਬੂਟੇ ਵਗੈਰਾ ਚੰਗੇ ਲਾ ਕੇ ਸ਼ਹਿਰ ਦੀ ਦਿੱਖ ਨੂੰ ਚੰਗਾ ਬਣਾਇਆ ਜਾਵੇ। ਤਾਂ ਸਾਰੀਆਂ ਆਊਟਿੰਗ ਤੇ ਜਿਵੇਂ ਸ਼ਹਿਰ ਦੀਆਂ ਐਂਟਰੀਆਂ, ਜਿਵੇਂ ਆਹ ਵਾਲੀ ਕੋਟਕਪੂਰਾ ਰੋਡ ਆ ਗਈ, ਚਹਿਲ ਰੋਡ ਆ ਗਈ, ਫਿਰੋਜ਼ਪੁਰ ਰੋਡ ਆ ਗਈ, ਗਿਆਨੀ ਜੈਲ ਸਿੰਘ ਕਲੋਨੀ, ਸਾਦਿਕ ਰੋਡ ਤੇ ਸਾਰੀਆਂ ਐਂਟਰੀਆਂ ਬੈਸਟ ਹੋਣ ਸ਼ਹਿਰ ਦੀਆਂ, ਤਾਂ ਜੋ ਲੋਕ ਆਉਣ ਤਾਂ ਥੋੜ੍ਹੀ ਖੁਸ਼ੀ ਮਹਿਸੂਸ ਹੋਵੇ।
ਖੋਸਾ ਸਾਹਿਬ, ਤੁਸੀਂ ਦਾਅਵਾ ਤਾਂ ਕਰ ਰਹੇ ਹੋ ਕਿ ਜਿਹੜੇ ਤਿੰਨ, ਕਿਉਂਕਿ 3 ਸਾਲ ਦਾ ਸਮਾਂ ਸਰਕਾਰ ਹੋ ਚੁੱਕਿਆ, ਪਰ ਲੋਕਾਂ ਦੇ ਵਿੱਚ ਵਿਚਰਿਆ ਕਿ ਹਜੇ ਤੱਕ ਕੁਝ ਖੁੱਲ੍ਹ ਕੇ ਸਹੀ ਨਹੀਂ ਮਿਲਿਆ, ਕਿਉਂਕਿ ਕਿਤੇ ਨਾ ਕਿਤੇ ਲੋਕ ਇੰਪਰੂਵ ਟਰਸਟ ਨੂੰ ਭੁੱਲਦੇ ਹੀ ਨਜ਼ਰ ਆ ਰਹੇ, ਕਿਉਂਕਿ ਹਜੇ ਤੱਕ ਕੋਈ ਖਾਸ ਨਹੀਂ ਹੈਗਾ। ਪਰ ਤੁਸੀਂ ਇਹ ਚੀਜ਼ ਦਾ ਦਾਅਵਾ ਕਰ ਰਹੇ ਹੋ ਕਿ ਤੁਸੀਂ ਵਾਕਈ ਇਹ ਕੰਮ ਕੀਤਾ ਹੈਗਾ, ਕਿ ਲੱਗਦਾ ਤੁਸੀਂ ਇਹਦੇ ਵਿੱਚ ਜਿਹੜਾ ਪੂਰਾ 2 ਸਾਲ ਜਿਹੜੇ ਰਹਿੰਦੇ ਨੇ ਤੇ ਲੋਕਾਂ ਨੂੰ ਜੋ ਪੂਰਾ ਕੁਛ ਕਰਕੇ ਦਿਖਾਓਗੇ?
ਮੈਂ ਕਹਿੰਦਾ ਤੁਸੀਂ ਇਹ ਦੇਖਿਓ ਜੀ, ਜਦੋਂ ਅਸੀਂ ਆਕਸ਼ਨ ਲਾਤੀ ਤਾਂ ਲੋਕ ਸਾਨੂੰ, ਮੈਨੂੰ ਡੇਲੀ ਫੋਨ ਆਉਂਦੇ 20-20, 25-25 ਕਿ ਪਲਾਟ ਅਸੀਂ ਲੈਣਾ। ਠੀਕ ਹੈ, ਤੁਸੀਂ ਕਹਿੰਦੇ ਭੁੱਲਦੇ ਨਹੀਂ ਗੇ, ਲੋਕਾਂ ਨੂੰ ਤਾਂ ਯਾਦ ਆਇਆ ਕਿ ਇੰਪਰੂਵਮੈਂਟ ਟਰਸਟ ਵੀ ਹੈਗਾ ਜਦੋਂ ਦੀ ਸਰਕਾਰ ਆਈ ਆ। ਤੁਸੀਂ ਇਹ ਦੇਖੋ, ਜਿਹੜੀ ਰੋਡ ਤੇ ਮਰਜ਼ੀ ਚਲੇ ਜਾਓ ਇੰਪਰੂਵਮੈਂਟ ਟਰਸਟ ਦੇ, ਉੱਥੇ ਕੰਮ ਚੱਲੀ ਜਾਂਦੇ ਆ। ਆਹ ਕੋਟਕਪੂਰਾ ਰੋਡ ਤੇ ਜੰਗਲ ਸੀਗਾ, ਤੁਹਾਡੇ ਸਾਹਮਣੇ ਜੰਗਲ 'ਚ ਮੰਗਲ ਲੱਗਿਆ ਪਿਆ। ਚਹਿਲ ਰੋਡ ਦੇ ਉੱਪਰ ਤੁਸੀਂ ਅੱਜ ਜਾ ਕੇ ਦੇਖੋਗੇ, ਉਹਦਾ ਨਾਮ ਵੀ ਲੋਕਾਂ ਦੀ ਮੰਗ ਸੀ ਗ੍ਰੀਨ ਐਵੀਨਿਊ ਵਾਲਿਆਂ ਦੀ, ਤੇ ਨਾਮ ਚੇਂਜ ਕੀਤਾ, ਨਾਮ ਵੀ ਚੇਂਜ ਕਰਾਤਾ ਸੀ। ਜੋ ਵੀ ਵੇਖੋ, ਅੰਡਰ ਲਿਟੀਗੇਸ਼ਨ ਸੀ ਸਾਰਾ ਕੁਝ, ਕਬਜ਼ਿਆਂ ਦੇ ਅਧੀਨ ਸੀਗਾ, ਕੇਸਾਂ ਕੋਰਟ ਕਚਹਿਰੀਆਂ 'ਚ ਉਲਝੇ ਪਏ ਸੀ ਸਾਰੇ ਮੈਟਰ। ਫਿਰੋਜ਼ਪੁਰ ਰੋਡ ਦਾ ਵੇਖੋ ਜੀ, ਮੈਂ ਹੁਣ ਤੱਕ 4.5, 5 ਕਰੋੜ ਰੁਪਈਆ ਲੋਕਾਂ ਦਾ ਵਾਪਸ ਕਰਤਾ, ਜਿਹੜੇ ਅੰਡਰ ਕੇਸ ਸਾਡੇ ਕੇਸ ਕੀਤੇ ਹੋਏ ਸੀਗੇ। ਉੱਥੇ ਕੰਮ ਨਹੀਂ ਚੱਲ ਰਿਹਾ ਸੀਗਾ, ਲੋਕੀ ਵੀ ਆਪਦੀ ਥਾਂ ਸੱਚੇ ਸੀ। ਲੋਕਾਂ ਨੂੰ ਜੋ ਸਹੂਲਤਾਂ ਦਾ ਵਾਅਦਾ ਕਰਕੇ ਅਸੀਂ ਆਏ ਹਾਂ ਕਿ ਲੋਕਾਂ ਨੂੰ ਸਹੂਲਤਾਂ ਉਸ ਤਰੀਕੇ ਦੀਆਂ ਪ੍ਰਦਾਨ ਕਰਕੇ ਤੇ ਲੋਕਾਂ ਤੋਂ ਰੇਟ ਲੈਂਦੇ ਹਾਂ ਅਸੀਂ, ਠੀਕ ਆ। ਤੇ ਅੱਜ ਉੱਥੇ ਤੁਸੀਂ ਦੇਖੋ, ਹੁਣ ਪਾਰਕਾਂ ਦਾ ਕੰਮ ਚੱਲ ਪਿਆ, ਚਾਰ ਦੀਵਾਰੀ ਦਾ, ਸੀਵਰੇਜ ਦਾ, ਵਾਟਰ ਸਪਲਾਈ ਦਾ। ਸੀਵਰੇਜ ਦੇ ਪੈਸੇ ਅਸੀਂ ਟੈਂਡਰ ਲਾ ਚੁੱਕੇ ਹਾਂ, ਵਾਟਰ ਸਪਲਾਈ ਦੇ ਪੈਸੇ ਅਸੀਂ ਜਮ੍ਹਾਂ ਕਰਾ ਚੁੱਕੇ ਹਾਂ ਵਾਟਰ ਐਂਡ ਸੈਨੀਟੇਸ਼ਨ ਵਾਲਿਆਂ ਨੂੰ, ਉਹਦੇ ਵੀ ਟੈਂਡਰ ਉੱਧਰੋਂ ਲੱਗ ਰਹੇ। ਹਰ ਚੀਜ਼, ਹਰ ਪਹਿਲੂ ਤੇ ਕੰਮ ਕਰ ਰਹੇ ਹਾਂ। ਇਲੈਕਟ੍ਰੀਸਿਟੀ ਦਾ ਜੋ ਬਿਜਲੀ ਬੋਰਡ ਦੇ ਕੰਮ ਸੀ, ਉਹ ਵੀ ਅਸੀਂ ਸਿਰੇ ਚੜ੍ਹਾ ਚੁੱਕੇ ਹਾਂ ਸਾਰੇ। ਮਤਲਬ ਜਿਹੜੇ ਕੰਮਾਂ ਦੇ ਐਸਟੀਮੇਟ ਜਾਂ ਉੱਪਰੋਂ ਪ੍ਰਵਾਨਗੀਆਂ ਲੈਣੀਆਂ ਜਾਂ ਨਕਸ਼ੇ ਪਾਸ ਕਰਾਉਣੇ, ਇਹ ਚੀਜ਼ਾਂ ਜਿਨ੍ਹਾਂ ਤੇ ਜ਼ਿਆਦਾ ਟਾਈਮ ਲੱਗਦਾ, ਹੁਣ ਤੱਕ ਅਸੀਂ ਉਹੀ ਕਰਾਏ ਆ। ਜਿਹੜੀ ਤੁਸੀਂ ਡਿਵੈਲਪਮੈਂਟ ਦੀ ਗੱਲ ਕਰਦੇ, ਟੈਂਡਰ ਲੱਗ ਜਾਣਗੇ ਵਿਦਇਨ 3 ਮਹੀਨੇ, 4 ਮਹੀਨਿਆਂ ਦਾ ਅਸੀਂ ਟਾਈਮ ਦਿੰਦੇ ਹਾਂ, ਉਦੋਂ ਵੱਧ ਟਾਈਮ ਉਨੀ ਦੇਰ 'ਚ ਮੈਂ ਕਹਿੰਦਾ ਕਿ ਤੁਹਾਨੂੰ 25 ਦੇ ਵਿੱਚ, 2025 ਦੇ ਵਿੱਚ ਵਿੱਚ ਤਿੰਨੇ ਕਲੋਨੀਆਂ ਤੇ ਕੰਮ ਪੂਰਾ ਵਧੀਆ ਅਸੀਂ ਤਰੀਕੇ ਨਾਲ ਸੋਚਿਆ ਕਿ ਇਹਨੂੰ ਕੰਪਲੀਟ ਕਰ ਲਾਂਗੇ ਅਸੀਂ।
ਕਾਰਨ ਕੀ ਰਿਹਾ ਹੋਊ ਹੁਣ ਤੱਕ ਜੋ ਇਹ ਨਹੀਂ ਕੰਮ ਹੋਏਗੇ? ਤੁਸੀਂ ਹੁਣ ਸੋਚਿਆ ਹੈ ਕੰਮ ਕਰਨ ਦਾ ਕਾਰਨ ਕੀ ਮੰਨਦੇ ਹੋ? ਕਿਉਂਕਿ ਕਾਫੀ ਲੰਮਾ ਸਮਾਂ ਹੋ ਗਿਆ। ਬਾਕੀ ਜਿਹੜੇ ਜਿਸ ਜਗ੍ਹਾ ਤੇ ਆਪਾਂ ਬੈਠੇ ਆ, ਇਹਦਾ ਵੀ ਕੋਰਟ ਕੇਸ ਚੱਲ ਰਿਹਾ ਸੀਗਾ ਹਜੇ ਤੱਕ, ਜਿਹੜੇ ਤੁਸੀਂ ਇਹ ਵੀ ਨਿਬੇੜਿਆ ਹੈਗਾ?
ਹਾਂਜੀ, ਵੇਖੋ, ਇੱਥੇ ਤੁਹਾਨੂੰ ਪਤਾ ਖੰਡਰ ਬਿਲਡਿੰਗ ਸੀ, ਟਰਸਟ ਦੇ ਹਾਲਾਤ ਮਾੜੇ ਸੀਗੇ, ਟਰਸਟ ਕੋਲੇ ਫੰਡ ਹੈ ਨਹੀਂ ਸੀਗੇ। ਮੈਂ ਦਫ਼ਤਰ ਵੇਚਿਆ ਉੱਥੋਂ, ਕਿਸੇ ਕਾਰਨਾਂ ਕਰਕੇ ਵੇਚਿਆ ਉਹ ਆਪਾਂ ਉੱਥੋਂ, ਹਨਾ। ਉੱਥੋਂ ਅਸੀਂ ਫੰਡ 3 ਕਰੋੜ ਰੁਪਈਆ ਬਚਾਇਆ ਵੇਖੋ ਦਫ਼ਤਰ ਚੇਂਜ ਕਰਨ 'ਚ। ਹਰ ਚੀਜ਼ ਦੇ ਮਗਰ ਕੋਈ ਮੰਤਵ ਹੁੰਦਾ। ਦਫ਼ਤਰ ਚੇਂਜ ਕਰਨ 'ਚ ਵੀ ਕਈਆਂ ਨੂੰ ਓਬਜੈਕਸ਼ਨ ਸੀ। ਦਫ਼ਤਰ ਚੇਂਜ ਕਰਨ 3 ਕਰੋੜ 40 ਲੱਖ ਦੀ ਬਿਲਡਿੰਗ ਵੇਚੀ ਉੱਥੇ ਅਸੀਂ, ਤਾਂ 40 ਲੱਖ ਰੁਪਏ ਨਾਲ ਅਸੀਂ ਦਫ਼ਤਰ ਬਣਾ ਲਿਆ, ਤਾਂ 3 ਕਰੋੜ ਰੁਪਈਆ ਸੇਵ ਕੀਤਾ ਟਰਸਟ ਲਈ ਉਹਦੇ ਨਾਲ, ਜਿਹੜੇ ਪੈਸੇ ਅੱਜ ਕਲੋਨੀਆਂ ਤੇ ਲਾ ਰਹੇ। ਫਿਰ ਅਸੀਂ ਸਾਡੇ ਇੱਕ ਪੁਰਾਣਾ ਉਦੋਂ ਦਫ਼ਤਰ ਪਿਆ ਸੀ, ਉਹ ਵੀ ਖੰਡਰ ਬਣਿਆ ਪਿਆ ਸੀ, ਉੱਥੇ ਵਾਸ਼ਰੂਮ ਬੁਰਾ ਹਾਲ ਸੀਗਾ, ਵੜਿਆ ਨਹੀਂ ਜਾਂਦਾ ਸੀਗਾ। ਉੱਥੇ ਤੁਸੀਂ ਜਾ ਕੇ ਦੇਖੋ, ਟ੍ਰੈਫਿਕ ਦੀ ਸਮੱਸਿਆ ਨੂੰ ਦੇਖਦੇ ਹੋਏ ਖਾਲਸਾ ਸਕੂਲ ਦਾ ਟ੍ਰੈਫਿਕ ਉੱਧਰ ਲੱਗਦਾ ਸੀ, ਉਹਨੂੰ ਰਸਤਾ ਦੇਤਾ ਇੱਧਰੋਂ, ਥੋੜ੍ਹੇ ਚਿਰ ਤੱਕ ਇੱਧਰ ਚੱਲ ਪਊਗਾ, ਉਹਨਾਂ ਨੂੰ ਗੇਟ ਵਗੈਰਾ ਬਣਾ ਦੇਣਾ ਉੱਧਰ, ਹਨਾ ਉਹਨਾਂ ਨੇ। ਫਿਰ ਨਾਲ ਉੱਥੇ ਅਸੀਂ ਉਹਦਾ 4, 4.5 ਕਰੋੜ ਦੇ ਕਰੀਬ ਉਹ ਵੱਟਿਆ ਸੀ। ਮਤਲਬ ਸ਼ਹਿਰ ਦੇ ਵਿੱਚ ਪ੍ਰਾਪਰਟੀ ਬਹੁਤ ਸੀਗੀ ਟਰਸਟ ਦੀ, ਉਹਨੂੰ ਖੇਰੂੰ ਖੇਰੂੰ ਕੀਤਾ ਪਿਆ ਸੀ, ਕੋਈ ਕਿਸੇ ਦਾ ਧਿਆਨ ਨਹੀਂ ਸੀ, ਕੋਰਟ ਕੇਸਾਂ ਤੇ ਧਿਆਨ ਨਹੀਂ ਸੀ, ਨਿੱਕੀਆਂ ਨਿੱਕੀਆਂ ਚੀਜ਼ਾਂ ਸੀਗੀਆਂ ਜੋ ਸਬੂਤ ਦੇ ਤੌਰ ਤੇ ਦੇਣੀਆਂ ਸੀ, ਅਸੀਂ ਦਿੱਤੀਆਂ, ਸਾਰੀਆਂ ਜਿੱਤੇ ਆ। ਤੁਸੀਂ ਇਹ ਦੇਖੋ ਜੀ, ਤੁਹਾਨੂੰ ਇਸ ਚੀਜ਼ ਤੇ ਮਾਣ ਹੋਣਾ ਚਾਹੀਦਾ ਸ਼ਹਿਰ ਨੂੰ ਵੀ ਸਾਡੇ ਨੂੰ, 250-300 ਕਰੋੜ ਦੀ ਪ੍ਰਾਪਰਟੀ ਅਸੀਂ ਹਰੀ ਭਰੀ ਕਰਤੀ ਹੈ ਕਿ ਜਿਹੜਾ ਟਰਸਟ ਫੇਲ ਸੀਗਾ। ਜਿਸ ਦਿਨ ਮੈਂ ਬੈਠਾ, ਟਰਸਟ ਦੇ ਪੱਲੇ ਤਨਖਾਹਾਂ ਦੇਣ ਨੂੰ ਪੈਸੇ ਨਹੀਂ ਸੀਗੇ।
ਅੱਜ ਅਸੀਂ ਲੋਕਾਂ ਦੇ ਪੈਸੇ ਵੀ ਮੋੜ ਤੇ ਜਿਹੜੇ ਕੇਸ ਸਾਡੇ ਤੇ ਹੋਏ ਹੋਏ ਸੀ, ਜਿਨ੍ਹਾਂ ਦਾ ਵਿਆਜ ਦੇ ਰਹੇ ਸੀ। ਫਿਰ ਅਸੀਂ ਟਰਸਟਾਂ ਦੇ ਸਾਰੇ ਟੈਂਡਰ ਲੱਗ ਚੁੱਕੇ ਆ। ਤੁਸੀਂ ਸਾਰਾ ਰਿਕਾਰਡ ਦੇਖੋਗੇ ਨਾ ਜਦੋਂ, ਤਾਂ ਤੁਹਾਨੂੰ ਪਤਾ ਲੱਗ ਜੂਗਾ ਕਿ ਟਰਸਟ ਨੇ ਕਿੰਨਾ ਬੈਨੀਫਿਟ ਕੀਤਾ।
ਜਾਣੀ ਕਿ ਆਉਣ ਵਾਲੇ ਜਿਹੜੇ 2 ਸਾਲਾਂ ਦੇ ਵਿੱਚ ਪੂਰੇ ਕੰਮ ਜੋ ਤੁਹਾਡੇ ਵੱਲੋਂ ਕੀਤੇ ਗਏ ਨੇ, ਉਹ ਦਿਖਣਗੇ ਲੋਕਾਂ ਨੂੰ?
ਦੇਖਣਗੇ ਜੀ, ਦੇਖਣਗੇ।